ਅੱਜ ਕੱਲ੍ਹ ਦੀਆਂ ਨੂੰਹਾਂ ਅਤੇ ਅੱਜ ਕੱਲ੍ਹ ਦੀਆਂ ਸੱਸਾਂ। ਜਿਹੜੀਆਂ ਅੱਜ ਕੱਲ੍ਹ ਦੀਆਂ ਸੱਸਾਂ ਨੇ, ਜਿਹੜੀਆਂ ਹੁਣ ਸੱਸਾਂ ਦੇ ਦੌਰ 'ਚ ਗੁਜ਼ਰ ਰਹੀਆਂ ਨੇ, ਉਹਨਾਂ ਨੇ ਦੋ ਦੋ ਤਸੀਹੇ ਝੱਲ ਲਏ। ਇੱਕ ਤਾਂ ਉਹਨਾਂ ਦੀ ਸੱਸ ਨੇ, ਜੇ ਵਿਚਾਰੀਆਂ ਨੇ ਰੋਟੀ ਵੀ ਚੱਕ ਲਈ, ਬਾਹਰੋਂ ਪਤੀ ਪਤੀ ਦੇਵ ਆ ਗਿਆ, ਉੱਠ ਕੁੜੇ ਦੇ ਪਾਣੀ ਦੀ ਘੁੱਟ, ਬਾਹਰੋਂ ਆਇਆ ਮੁੰਡਾ ਹਲ ਵਾਹ ਕੇ। ਚਾਹੇ ਵਿਚਾਰੀ ਕਿੰਨੇ ਕੰਮ ਕਰਕੇ ਕਲਪ ਕੇ ਹਟੀ ਆ, ਕਿੰਨੀ ਉਹ ਭੁੱਖੀ ਆ। ਫੇਰ ਆ ਗਈ ਨੂੰਹਾਂ ਦੀ ਵਾਰੀ। ਨੂੰਹਾਂ ਹੁਣ ਸੱਸਾਂ ਤੋਂ ਇਹੀ ਕੰਮ ਕਰਾਉਂਦੀਆਂ ਨੇ, ਮੰਮੀ ਬੱਚੇ ਸਕੂਲ ਤੋਂ ਪੜ੍ਹ ਕੇ ਆਏ ਨੇ, ਉਹਨਾਂ ਦੇ ਬਸਤੇ ਸਾਂਭ ਕੇ ਰੱਖੋ, ਨਾਲੇ ਉਹਨਾਂ ਦੇ ਕੱਪੜੇ ਤਾਰੋ, ਨਾਲੇ ਉਹਨਾਂ ਨੂੰ ਦੂਜੇ ਦੇਵੋ, ਨਾਲੇ ਉਹਨਾਂ ਨੂੰ ਖਾਣਾ ਦੇਵੋ, ਜੇ ਕਰੋ ਵੋ ਕਰੋ। ਆ ਤੁਹਾਡਾ ਮੁੰਡਾ ਬਾਹਰੋਂ ਆਇਆ, ਇਹਦੇ ਲਈ ਸਕੰਜਵੀਂ ਕਰੋ। ਹੋ ਗਈਆਂ ਨਾ ਦੋ, ਉਹਨਾਂ ਦੀਆਂ ਦੋ ਦੋ ਸੱਸਾਂ, ਜਿਨ੍ਹਾਂ ਨੇ ਕਿਸੇ ਵੀ ਇੱਕ ਵੀ ਸੱਸ ਦਾ ਨਾ ਨੂੰਹ ਦਾ ਸੁੱਖ ਨਹੀਂ ਦੇਖਿਆ। ਦੇਖੋ, ਬਹੁਤ ਘਰਾਂ 'ਚ ਤਾਂ ਇਹੋ ਜਿਹਾ ਵੀ ਕੰਮ ਹੁੰਦਾ। ਮੈਂ ਹੈਰਾਨ ਮੰਨ ਗਈ ਸੁਣ ਕੇ ਇੱਕ ਗੱਲ ਤਾਂ, ਮੈਂ ਉਸ ਟਾਈਮ ਉਹਨਾਂ ਦੇ ਘਰੇ ਗਈ ਹੋਈ ਸੀ, ਕੋਈ ਕੰਮ ਸੀ। ਨੂੰਹ ਨੇ ਸੱਸ ਦੇ ਚੱਕ ਕੇ ਪੈਰਾਂ ਦੇ ਵਿੱਚ ਪਟੜੀ ਮਾਰੀ, ਜਿਹੜੀ ਤੇ ਪਟੜੀ 'ਤੇ ਬੈਠ ਕੇ ਰੋਟੀਆਂ ਪਕਾਉਂਦੇ ਨੇ। ਸੱਸ ਨੇ ਇੰਨੀ ਗੱਲ ਕਹੀ ਸੀ ਵੀ ਦਾਲ ਦੇ ਵਿੱਚ ਤਾਂ ਭਾਈ ਲੂਣ ਮਿਰਚ ਬਹੁਤ ਤਿੱਖਾ, ਗਰਮੀਆਂ 'ਚ ਘੱਟ ਪਾਈਦਾ ਹੁੰਦਾ, ਦੇਖ ਬਾਹਰ ਕੰਮ ਚੱਲਦਾ। ਇੰਨੀ ਗੱਲ ਵੀ ਬਰਦਾਸ਼ਤ ਨਹੀਂ ਹੋਈ। ਅੱਗੇ ਜੇ ਕਿਤੇ ਨੂੰਹ ਨੇ ਭੁੱਲ ਭੁਲੇਖੇ ਅਖਬਾਰ ਵੀ ਚੱਕ ਲਿਆ ਨਾ, ਅਖਬਾਰ ਪੜ੍ਹਦੀ ਅਗਲੀ, ਤਾਂ ਸੱਸ ਮੂਹਰੋਂ ਇਹ ਕਹਿੰਦੀ ਸੀ, ਤੂੰ ਮਾਸਟਰਨੀ ਲੱਗੀ ਹੋਈ ਏਂ। ਉਹ ਵਿਚਾਰੀ ਤਹਿ ਲਾ ਕੇ ਉੱਥੇ ਹੀ ਅਖਬਾਰ ਰੱਖ ਦਿੰਦੀ ਸੀ। ਹੁਣ ਤਾਂ ਚੌਵੀ ਘੰਟੇ ਕੰਨ ਨਾਲ ਮੋਬਾਇਲ ਹੀ ਨਹੀਂ ਰਹਿੰਦਾ, ਖਨੀ ਰਾਤ ਨੂੰ ਕਿਵੇਂ ਸੌਂਦੀਆਂ ਨੇ, ਕਿਵੇਂ ਨਹੀਂ ਸੌਂਦੀਆਂ, ਸਾਰੀ ਦਿਹਾੜੀ ਕਿਚਰ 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 ਹੋਈ ਜਾਂਦੀ ਆ। ਮੈਂ ਇਹ ਨਹੀਂ ਕਹਿੰਦੀ ਹਰ ਇੱਕ ਬੰਦਾ ਬੁੱਢੇ ਤੋਂ ਲੈ ਕੇ ਬੱਚੇ ਤੱਕ ਮੋਬਾਇਲ ਆ, ਪਰ ਇਹਦੀ ਜਿੰਨੀ ਘੱਟ ਆਪਾਂ ਵਰਤੋਂ ਕਰਾਂਗੇ ਉਨਾ ਆਪਣੇ ਲਈ, ਨਿਗਾਹ ਲਈ ਵੀ ਚੰਗਾ, ਦਿਮਾਗ ਲਈ ਵੀ ਚੰਗਾ। ਇਹ ਹਨ ਤਾਂ ਫਾਇਦੇ ਲਈ ਸੀ, ਪਰ ਲੋਕਾਂ ਨੇ ਤਾਂ ਕੁਛ ਇਹਦਾ ਹੁਣ ਹੋਰ ਹੀ ਭਾਲ ਲਿਆ, ਤਮਾਸ਼ਗੀਰੀ ਭਾਲ ਲਈ। ਕਈਆਂ ਕੋਲ ਤਾਂ ਤਿੰਨ ਤਿੰਨ ਚਾਰ ਚਾਰ ਫੋਨ ਨੇ, ਇੱਕ ਰੱਖ ਦੇਣਾ, ਜੇ ਗਰਮ ਹੋ ਗਿਆ ਦੂਜਾ ਚੱਕ ਲੈਣਾ, ਇੱਕ ਰੱਖ ਲੈਣਾ ਦੂਜਾ ਚੱਕ ਲੈਣਾ। ਦੇਖੋ ਫਿਰ ਇਹ ਦੱਸੋ, ਫਿਰ ਇਹ ਕਹੇ ਤੇ ਖਿੱਝ ਜਾਂਦੀਆਂ ਨੇ, ਕੰਮ ਕਦ ਕਰਨ ਭਾਈ, ਇਹਨਾਂ ਕੋਲ ਤਾਂ ਟਾਈਮ ਹੀ ਨਹੀਂ ਮਿਲਦਾ। ਵਿੱਚ ਹੀ ਟੀਵੀਆਂ ਰਾਹੀਂ ਦੇਖੀ ਜਾਂਦੀਆਂ ਨੇ ਸੀਰੀਅਸ, ਵਿੱਚ ਭਾਈ ਮੋਬਾਈਲਾਂ ਰਾਹੀਂ ਦੇਖੀ ਜਾਂਦੇ ਨੇ ਸਾਰੀ ਦਿਹਾੜੀ ਦੁਨੀਆ ਭਰ ਦੀਆਂ ਗੱਲਾਂ, ਪਤਾ ਨਹੀਂ ਕੀ ਕੀ ਦੇਖੀ ਜਾਂਦੇ ਨੇ, ਕੀ ਕੀ ਸੁਣੀ ਜਾਂਦੀਆਂ, ਕੀ ਕੀ ਬੁਟੀਕਾਂ ਦੇਖੀ ਜਾਂਦੇ, ਕੀ ਕੀ ਕੱਪੜੇ ਦੇਖੀ ਜਾਂਦੀਆਂ ਨੇ, ਜਿਹੜਾ ਕੁਛ ਦੇਖੀ ਜਾਂਦੀਆਂ ਨੇ ਮੋਬਾਈਲਾਂ 'ਤੇ ਉਹੀ ਕਿ ਸੁਫਰ ਨਾਲ ਮੰਗਾਈ ਜਾਂਦੀਆਂ ਨੇ। ਉਹ ਫਿਰ ਹੁੰਦਾ ਕਿ ਲੀਰਾਂ ਕਚੀਰਾਂ ਜਿਹੀਆਂ, ਕੁੱਤਿਆਂ ਦਾ ਖੱਫਣ, ਐਨੇ ਇੰਨੀ ਕੁ ਘੱਗਰੀਆਂ ਜਿਹੀਆਂ ਭੇਜ ਦਿੰਦੇ ਨੇ, ਉਹ ਵੀ ਫਿਰ ਗਾਹਾਂ ਹਜ਼ਾਰ ਹਜ਼ਾਰ ਲੈ ਕੇ। ਫਿਰ ਬੜਾ ਇਹਨਾਂ ਤੋਂ ਦੇਖ ਕੇ ਹਾਸਾ ਆਉਂਦਾ, ਫਿਰ ਮੂੰਹ ਐਂ ਜਿਹੇ ਬੈਠ ਜਾਣਗੇ ਮੂੰਹ ਜਿਹਾ ਕਰਕੇ, ਫਿਰ ਬੇਸ਼ਰਮ ਹੋਈਆਂ ਦੱਸਦੀਆਂ ਵੀ ਨਹੀਂ, ਦਿਖਾਉਂਦੀਆਂ ਵੀ ਨਹੀਂ ਖੋਲ੍ਹ ਕੇ ਵੀ ਕੀ ਆਇਆ ਪੈਕਟ ਦੇ ਵਿੱਚ, ਦਿਖਾ ਤਾਂ ਦੇਵੋ। ਕੱਚੀਆਂ ਹੋਈਆਂ ਹੁੰਦੀਆਂ ਨੇ। ਫਿਰ ਮੈਂ ਇੱਕ ਦਿਨ ਚੋਰੀ 'ਤੇ ਖੋਲ੍ਹ ਕੇ ਦੇਖ ਲਿਆ, ਇੰਨੀ ਕੁ ਫਰਾਕ ਪੰਜ ਛੇ ਕੁ ਸਾਲ ਦੇ ਜਵਾਕ ਦੇ ਪਾਉਣੀ ਹੁੰਦੀ ਹੈ। ਪਹਿਲਾਂ ਖੁੱਲ੍ਹੀ ਪਵੇ, ਮੈਂ ਸੂਟ ਮੰਗਾਇਆ, ਮੈਂ ਸੂਟ ਮੰਗਾਇਆ। ਮੈਂ ਕਿਹਾ ਕਿੰਨਾ ਕੁ ਸੋਹਣਾ ਸੂਟ ਮੰਗਾਇਆ ਹੋਊਗਾ, ਆਪਾਂ ਨੂੰ ਹੁੰਦਾ ਹੀ ਹੈ। ਜਦ ਦੇਖੀ ਇੰਨੀ ਕੁ ਘੱਗਰੀ ਜਿਹੀ ਨਿਕਲੀ ਵਿੱਚੋਂ।
ਬਾਂਦਰੀ ਦੇ ਜਿਵੇਂ ਪਾਉਣੀ ਹੁੰਦੀ। ਮੈਂ ਕਿਹਾ ਹੁਣ ਤੈਨੂੰ ਕੋਈ ਕਹਿਣਾ ਹੀ ਨਹੀਂ, ਮੈਂ ਤਾਂ ਹੁਣ ਆਏ ਹੋ ਗਈ।